ੴ ਸਤਿਗੁਰ ਪ੍ਰਸਾਦਿ ਆਜ ਸਾਹਿਦਸਵੀ ਕਬੀਆ ਬਾਏ ਮੈਂ ਕੀ ਚੋਪਈ ਨਮਨੀ ਗੁਰੂ ਹਾਦਰ ਰੱਛਾ ਪੂਰਨ ਹੋਇ ਜਿਤ ਕੀ ਇਛਾ ਤਵ ਚਰਨਮਲੈ ਹਮਾਰਾ ਆਪਣਾ ਜਾਣ ਕੋ ਪ੍ਰਤੀ ਪਾਰਾ ਹਮਰੇ ਦੁਸ ਬੈਤ ਮੁਕਾਵੋ ਆਪ ਹਾਦਮਹਿ ਬਚਾਵੋ ਸੁਭੀ ਬਸਾ ਮੂਰੇ ਪਰਵਾਰਾ ਸੇਵਕ ਸਿਖ ਸਬੈ ਕਰਤਾਰਾ ਮੂਰੇ ਚਾਣਜ ਕਰ ਦਇ ਕਰੀਐ ਸਭੈਨ ਕੋ ਆਡ ਸੰਗਰੀਐ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹੇ ਪਿਆਸਾ ਤੁਮੇ ਛਾੜੇ ਪਰਨਾਤਿਮ ਜੋ ਬਰਤਸਤਮ ਤੇ ਬਾਉ ਸੇਵਕ ਸਖ ਹਮਾਰੇ ਤਾਰਗਤ ਚੰਤੁ ਸਤ੍ਰ ਹਮਾਰੇ ਵਾਰੀ ਆਪ ਹਾਦਮ ਜੇ ਬਰੀਆ ਮਰਨ ਕਾਲ ਕਦ ਰਸਨ ਵਰੀਐ ਹਉ ਜੋ ਸਦਾ ਹਮਾਰੇ ਪਛਾ ਸ੍ਰੇਸਤੁ ਜੋ ਘਰੀਵ ਰਖਾ ਰਾਖਲੇ ਮਰਾ ਕਨਹਾਰੇ ਸਾਇਬ ਸੰਤ ਸਹਾਇ ਪਿਆਰੇ ਦਿਨ ਬਰਨ ਸੁਨਕੇ ਹੰਤਾ ਤੁਮਹੋ ਪੁਰ ਚਤੁਰਦਸਤੰਤਾ ਕਾਲ ਪੈ ਬ੍ਰਹਮਾ ਬਪਤਰਾ ਕਾਲ ਪੈ ਸਬਿਅ ਬਪਤਰਾ ਕਾਲ ਪਾਇ ਕਰਿ ਸਨ ਪ੍ਰਕਾਸ਼ਾ ਸਕਲ ਕਾਲ ਕਾ ਕੀਆ ਤਮਾਸ਼ਾ ਜਮਨ ਕਾਲ ਜੋਗੀ ਸਭ ਕੀਓ ਬੀਜ ਰਾਇ ਬ੍ਰਹਮਾ ਜੋਥੀਓ ਜਮਨ ਕਾਲ ਸਭ ਲੋਗ ਸੁਵਾਰਾ ਨਮਸਕਾਰ ਹੈ ਤਾਏ ਹੈ ਮਹਾਰਾ ਜਮਨ ਕਾਲ ਸਭ ਦੁਖਤ ਬਨਾਇਓ ਦੇਵ ਦਾਜ ਸੁਨੇ ਬਜਾਇਓ ਆਦਮ ਤੇ ਕੇ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤੇ ਸੇਖੋ ਹਮਾਰੇ ਸਕਲ ਪ੍ਰਜਾ ਜਿਨੇ ਆਪ ਸੁਵਾਰੀ ਸੇਵਕਣ ਕੋ ਸੇਵ ਗੁਰ ਸੁਖ ਦੀਓ ਸਦਰੰਗ ਕੋ ਪਲ ਮੋ ਵਦ ਕੀਓ ਘਾਟ ਘਟ ਕੇ ਅੰਤਰ ਕੀ ਜਾਣ ਭਲੇ ਬਰੇ ਕੀ ਪੀਰ ਪਛਾਨ ਚੀਂਟੀ ਦੇ ਕੁੰਚ ਰਿਆ ਸੋਲਾ ਸਭ ਪਰ ਕਿਰਪਾ ਦਿਸ ਕਰ ਫੁੱਲਾ ਸੰਤਨ ਨੂੰ ਪਾਇ ਤੇ ਦੁਖੀ ਸੁਖ ਪਾਇ ਸਾਧਨ ਕੇ ਸੁਖੀ ਏ ਕੇ ਕੀ ਪੀਰ ਪਛਾਨ ਹੈ ਘਾਟ ਘਟ ਕੇ ਵਟ ਵਟ ਕੇ ਜਾਣ ਜਬ ਦਰਖ ਕਰਾ ਕਰ ਤਾਰਾ ਪਰਦਾ ਤਰ ਤਦਬ ਦੇ ਹੈ ਪਾਰਾ ਜਮਾ ਕਰਤ ਕਰ ਦੋ ਕਬਹੁ ਤੁਮੈ ਮਿਲਤ ਦੇ ਦਰਸਮ ਹੋ ਜੇਤੇ ਵਰਸਿਲ ਸਭ ਤਾਰੇ ਆਪੇ ਆਪਣੀ ਬੂਝਿ ਉਚਾਰੇ ਤਉ ਸਭਿ ਤੇ ਰਤਨਾਲਮ ਜਾਣਿਤ ਭੇਦ ਭੇਦ ਰਿਆਲਮ ਨਿਰੰਕਾਰ ਨਿਰਮਕਾਰ ਲੰਬੀ ਆਦ ਨੀਨ ਨਾਦੇ ਸਮ ਤਾਕਾ ਮੂਲ ਚਾਰਤ ਪੇਦਾ ਜਾ ਕੋ ਪੇਵ ਨਾ ਭਾਵਤ ਵੇਦਾ ਤਾਕੋ ਕਿਰਪਾ ਹਰਨ ਮਾਨਤ ਮਹਾਮੂਲ ਕਚ ਭੇਦ ਨਾ ਜਾਣਤ ਮਹਾਦੇਵ ਕੋ ਕੇ ਅਦਸਰਾਸ ਨਰੰਕਾਰ ਕਾ ਛੀਨਤ ਲਹਿ ਪੇਵੇ ਆਪਿ ਆਪਣੀ ਬੁਧ ਹੈ ਜੇ ਤੀ ਬਰਨਤ ਪਿੰਨ ਪਿੰਨ ਤੁਹ ਦੇਤੀ ਸੁਮਰਾ ਦਾ ਖਣ ਜਾਏ ਵਸਾਰਾ ਕਹਿ ਵਸ ਜਾ ਪ੍ਰਥਮ ਸੰਸਾਰ ਆਇ ਕੇ ਰੂਪ ਨੂ ਸਰੂਪ ਆਰੰ ਕੇ ਪੂ ਰਾਵ ਕਹਿ ਪੂਪਾ ਅੰਡਾ ਜੇ ਰਸ ਇਸ ਤਰ ਕੇ ਨਸ ਫੁਰ ਕਾਣ ਬੋ ਹੋ ਰਹੀ ਦੇਨੀ ਕਹੋ ਬੂ ਰਾਜਾ ਹੈ ਬੈਠਾ ਗੋ ਸਨ ਪਰ ਸੰਗਤ ਕੇ ਠਾ ਸਗਰ ਸੇਦ ਕਾਏ ਚੰਬੂ ਆਰ ਜਗਾ ਰਸ ਰੂਪ ਚੰਬ ਅਗਰ ਚਾ ਮੇ ਰਿਦਮ ਕਰੋ ਸੇ ਕੀ ਬਾਰ ਸੇ ਕਿ ਸੰਗਰੋ ਦੁਸ਼ਟ ਦੇੜ ਵਰਤ ਪਾਤਾ ਸਕਲ ਮਲੇਸ਼ ਕਰੋ ਰਣ ਕਾਤਾ ਮੇ ਤੁਸ ਸਸ ਨਹੀਂ ਪਰੇਤਨ ਕਿਆ ਦਸਦੁ ਤੋ ਹਮਰੇ ਪਰਖਣ ਪਗ ਪਰੇ ਤਿਹਾਰੇ ਤਿਨ ਕਾ ਤੁਮ ਸੰਘੜ ਸਵਟਾਰੇ ਜੋ ਕਲ ਕੋਇਕ ਭਾਰਤ ਹੈ 타ਕੇ ਕਾ ਨਿਕਟਨਾ ਹੈ ਰਚਾ ਹੋਇ ਤਾ ਸਬ ਕਾਲਾ ਦੂਸਰ ਸਨਾਦ ਕਾਲਾ ਕਰ ਪਾ ਦਿਸਨ ਜਾਇਣੇ ਰਹੋ 타ਕੇ तापਤਨੁ ਕਮ ਹਰੋ ਰਿਧ ਸੇਧ ਕਰ ਮਉਸਬ ਹੋਇ ਦਸ ਸਾਸ ਤਕੇ ਨਾ ਕੋਇ ਇਕ ਬਾਰ ਦੇ ਤੂੰ ਮੈ ਸਮਾਰਾ ਕਾਲ ਫਾਸ ਤੇ ਤਾਇ ਉਬਾਰਾ ਜਿੰਨਰ ਨਾਮ ਤੇ ਹਾਰੋ ਕਹਾ ਦਾਰੇ ਤੁਸਦੋ ਤੇ ਰਹਾ ਣਕੇ ਤਮ ਸਰਨ ਤੇ ਹਾਰੀ ਆਪ ਹਰ ਦਲੇ ਹੋ ਬਾਰੀ ਸਰਬ ਧੋਰਮ ਹੋ ਸੁਹਾਏ ਦਸਦੋ ਤੁਲੇ ਹੋ ਬਚਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹਿ